ਸਤਿ ਸ਼੍ਰੀ ਅਕਾਲ ਜੀ, welcome to our vlog. I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜੇ ਤੁਸੀਂ ਹਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ। ਅੱਜ ਫਰਸਟ ਟਾਈਮ ਜਪਜੀ ਦਾ ਬੁਟੀਕ ਦੇ ਨਾਲ collab ਸੀਗਾ ਤਾਂ ਅਸੀਂ ਉੱਥੇ ਹੀ ਜਾ ਰਹੇ ਸੀ। ਰੀਲਸ ਵਗੈਰਾ ਸ਼ੂਟ ਕਰਨੀਆਂ ਸੀ ਤਾਂ ਦੀਦੀ ਹੋਰਾਂ ਨੇ ਸਾਨੂੰ ਆਪਣੇ ਘਰ ਹੀ ਬੁਲਾ ਲਿਆ ਸੀ। ਅਸੀਂ ਰੈਡੀ ਹੋ ਗਏ ਹਾਂ, ਜਪਜੀ ਰੈਡੀ ਹੈ, ਮੈਂ ਵੀ ਬਿਲਕੁਲ ਰੈਡੀ ਹਾਂ ਤੇ ਅਸੀਂ ਘਰੋਂ ਨਿਕਲ ਰਹੇ ਹਾਂ ਆਟੋ ਦੇ ਵਿੱਚ, ਕਿਉਂਕਿ ਜਪਜੀ ਦੇ ਪਾਪਾ ਅੱਜ ਹੈ ਨਹੀਂ। ਮੈਂ ਆਟੋ ਦੇ ਵਿੱਚ ਬੈਠ ਗਈ ਹਾਂ, ਪਰ ਜਪਜੀ ਨੂੰ ਨੀਂਦ ਆ ਰਹੀ ਸੀ ਤੇ ਇਸ ਲਈ ਜਪਜੀ ਦੁੱਧੂ ਪੀ ਕੇ ਸੌਂ ਗਈ ਹੈ। ਮੈਂ ਦੂਖ ਨਿਵਾਰਨ ਸਾਹਿਬ ਉਤਰ ਗਈ ਹਾਂ ਤੇ ਦੀਦੀ ਮੈਨੂੰ ਕਾਰ 'ਚ ਲੈਣ ਆ ਰਹੇ ਨੇ। ਹੁਣ ਮੈਂ ਦੀਦੀ ਉਹਨਾਂ ਦੇ ਘਰ ਪਹੁੰਚ ਗਈ ਹਾਂ। ਦੀਦੀ ਦਾ ਫੈਮਿਲੀ ਬਹੁਤ ਵਧੀਆ, ਘਰ ਬਹੁਤ ਹੀ ਸੋਹਣਾ ਲੱਗਿਆ ਮੈਨੂੰ ਤਾਂ, ਬਹੁਤ ਪਿਆਰਾ ਜਿਹਾ ਘਰ ਬਣਾਇਆ ਹੈ ਉਹਨਾਂ ਨੇ। ਬਾਕੀ ਮੈਨੂੰ ਪਸੰਦ ਨਹੀਂ ਹੈ ਕਿਸੇ ਦੀ ਪਰਸਨਲ ਸਪੇਸ ਦੀ ਜ਼ਿਆਦਾ ਵੀਡੀਓ ਬਣਾਉਣਾ, ਇਸ ਲਈ ਮੈਂ ਉਹਨਾਂ ਦੇ ਘਰ ਦੀ ਸ਼ੂਟ ਨਹੀਂ ਕੀਤਾ। ਤੇ ਤੁਸੀਂ ਦੇਖ ਸਕਦੇ ਹੋ collection ਸਾਰੀ ਬਹੁਤ ਹੀ ਸੋਹਣੀ ਹੈ, ਪਿਆਰੇ ਪਿਆਰੇ ਸੂਟ ਨੇ ਕੁੜੀਆਂ ਵਾਸਤੇ। ਜੇ ਤੁਸੀਂ ਵੀ ਇਦਾਂ ਦੇ ਸੂਟ ਬਣਵਾਉਣੇ ਨੇ ਆਪਣੀ ਪਿਆਰੀ ਜੀ ਬੱਚੀ ਵਾਸਤੇ, ਕੁੜੀਆਂ ਵਾਸਤੇ, ਤਾਂ ਤੁਸੀਂ ਦੀਦੀ ਉਹਨਾਂ ਦਾ ਪੇਜ ਚੈੱਕ ਆਊਟ ਕਰ ਸਕਦੇ ਹੋ। ਇਹਦਾ ਨਾਮ ਹੈ ਗੁੱਡੀ ਕਲੈਕਸ਼ਨ। ਮੈਂ ਆਪਣੇ ਇੰਸਟਾਗ੍ਰਾਮ ਦੀ ਰੀਲ ਦੇ ਵਿੱਚ ਦੀਦੀ ਉਹਨਾਂ ਦਾ ਪੇਜ ਨੂੰ collab ਕਰੂੰਗੀ, ਤਾਂ ਜਿਹਨੇ ਵੀ ਆਪਣੀ ਪਿਆਰੀ ਜੀ ਗੁੱਡੀ ਵਾਸਤੇ collection ਲੈਣੀ ਹੈ ਤਾਂ ਤੁਸੀਂ ਗੁੱਡੀ ਕਲੈਕਸ਼ਨ ਨੂੰ ਜ਼ਰੂਰ ਚੈੱਕ ਆਊਟ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਨੇ, ਬਹੁਤ ਹੀ ਕਲਰਫੁਲ ਜਿਹੇ ਸੂਟ ਨੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਦੀਦੀ ਹੋਣੀ ਬਹੁਤ ਸੋਹਣਾ ਕੰਮ ਕਰਕੇ ਦਿੰਦੇ ਨੇ। ਮੈਂ ਜਪਜੀ ਵਾਸਤੇ ਹੋਰ ਵੀ ਆਊਟਫਿਟ ਦੀਦੀ ਤੋਂ ਬਣਵਾਉਂਗੀ। ਜਪਜੀ ਦੀਆਂ ਅਸੀਂ ਰੀਲਸ ਵਗੈਰਾ ਬਣਾ ਰਹੇ ਹਾਂ।
ਓਏ ਓਏ, ਜੱਜੂ ਰਾਉਂਡ ਰਾਉਂਡ ਕਰੋਗੇ?
ਇੱਕ ਹੋਰ ਗੱਲ ਕਿ ਐਜ਼ ਅ ਮਦਰ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਕਿ ਮੇਰੀ ਨਿੱਕੀ ਜਿਹੀ ਬੱਚੀ ਇੰਨਾ ਕੁਝ ਅਚੀਵ ਕਰ ਰਹੀ ਹੈ ਛੋਟੀ ਜਿਹੀ ਏਜ ਦੇ ਵਿੱਚ।
ਗੋ ਕਰ ਦੋ ਡੌਗੀ ਨੂੰ। ਜੱਜੀ ਇੱਧਰ ਆਇਓ,
ਮੈਂ ਜਿੰਨਾ ਸੋਚਿਆ ਵੀ ਨਹੀਂ ਸੀ, ਪਰਮਾਤਮਾ ਮੈਨੂੰ ਉਸ ਤੋਂ ਵੀ ਕਿਤੇ ਜ਼ਿਆਦਾ ਦੇ ਰਿਹਾ। ਜਪਜੀ ਬਹੁਤ ਹੀ ਪਿਆਰੀ ਤੇ ਸਿਆਣੀ ਬੱਚੀ ਹੈ। ਪਰਮਾਤਮਾ ਮੇਰੇ ਬੱਚੇ ਨੂੰ ਹਮੇਸ਼ਾ ਖੁਸ਼ ਰੱਖੇ।
ਮੋਢੇ 'ਚ ਪਾ ਲਓ ਨਾ।
ਮੇਰਾ ਬੱਚਾ ਬਹੁਤ ਹੀ ਲਾਇਕ ਹੈ। ਮੈਨੂੰ ਇਹ 'ਤੇ ਬਹੁਤ ਪ੍ਰਾਊਡ ਫੀਲ ਹੁੰਦਾ ਐਜ਼ ਅ ਮਦਰ ਕਿ ਇੰਨੀ ਛੋਟੀ ਉਮਰ ਦੇ ਵਿੱਚ ਮੇਰੀ ਬੱਚੀ ਇੰਨਾ ਕੁਝ ਅਚੀਵ ਕਰੀ ਜਾ ਰਹੀ ਹੈ ਜਿੰਨਾ ਕਿ ਅਸੀਂ ਸੋਚਿਆ ਵੀ ਨਹੀਂ ਸੀ। ਜਪਜੀ ਦਾ ਕਿਸੇ ਬੁਟੀਕ ਦੇ ਨਾਲ ਇਹ ਪਹਿਲਾ ਸ਼ੂਟ ਸੀ ਤੇ ਬਹੁਤ ਵਧੀਆ ਰਿਹਾ। ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ, ਮੇਰੇ ਕੋਲ ਸ਼ਬਦ ਨਹੀਂ ਹੈ ਮੈਂ ਕਿਵੇਂ ਬਿਆਨ ਕਰਾਂ।
ਘੁੰਮ ਲਓ ਰਾਉਂਡ ਰਾਉਂਡ।
ਇਹ ਕਿਹੜਾ ਪੋਜ਼ ਦਿੱਤਾ ਬਈ?
ਰੀਲਸ ਬਣਾ ਕੇ ਹੁਣ ਅਸੀਂ ਫ੍ਰੀ ਹੋ ਗਏ ਹਾਂ ਤੇ ਖਾਣਾ ਪੀਣਾ ਖਾ ਕੇ ਦੀਦੀ ਹੁਣਾਂ ਨੂੰ ਅਸੀਂ ਕਿਹਾ ਕਿ ਸਾਨੂੰ ਗੁਰਦੁਆਰਾ ਸਾਹਿਬ ਛੱਡ ਦਿਓ ਤੇ ਦੀਦੀ ਨੇ ਸਾਨੂੰ ਗੁਰਦੁਆਰਾ ਸਾਹਿਬ ਛੱਡ ਦਿੱਤਾ ਹੈ।
ਉਧਰ।
ਧੁੱਪ। ਵਾਹਿਗੁਰੂ ਜੀ ਕਰਕੇ ਦਿਖਾਇਓ ਮੇਰਾ ਪੁੱਤ। ਪਾਠ ਕਰਿਓ। ਹੁਣ ਅਸੀਂ ਘਰ ਜਾ ਰਹੇ ਹਾਂ ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।